ਦੇ ਹੱਥਾਂ ਵਰਗਾ ਕੋਈ ਪਕਵਾਨ ਨਹੀਂ ਬਣਿਆ। ਉਹ ਜਿੰਨਾ ਕੁਝ ਮਰਜ਼ੀ ਬਣਾ ਲੋ ਕੁੱਕੋ, ਮੇਰੇ ਵਰਗਾ ਸਵਾਦ ਨਹੀਂ ਬਣਿਆ। ਮੋਜੀ ਦੇ ਹੱਥਾਂ ਵਰਗਾ ਅਜੇ ਤੱਕ ਸਵਾਦ ਸੈਂਡਵਿਚ ਨਹੀਂ ਬਣਿਆ। ਮੰਨਣੇ ਵਾਲਿਓ, ਸਵੇਰੇ ਸਵੇਰੇ ਭੁੱਖ ਲੱਗੀ ਹੁੰਦੀ ਆ। ਸਵੇਰੇ ਸਵੇਰੇ ਨਹੀਂ, ਇੱਥੇ ਤਾਂ ਮੰਨਣੇ ਵਾਲਾ ਬਹੁਤ ਟਾਈਮ ਹੋ ਗਿਆ। ਤੇ ਤੁਸੀਂ ਸਾਰੇ ਜਣੇ, ਮੇਰਾ ਹੁਣ ਮੰਨਣੇ ਵਾਲਾ ਥੋੜਾ ਟਾਈਮ ਬਾਅਦ ਸੌਣ ਦਾ ਟਾਈਮ ਵੀ ਹੋ ਗਿਆ। ਔਰ ਤੁਸੀਂ ਰਾਜੀ ਰਹੋ ਮੰਨਣੇ ਵਾਲਿਓ, ਵਸਦੇ ਰਹੋ। ਔਰ ਬੇਨਤੀ ਇਹ ਆ ਕਿ ਮੰਨਣੇ ਵਾਲਿਓ, ਵਿਸਾਖੀ ਆ, ਵਿਸਾਖੀ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ ਆ। ਹੈ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਨੂੰ, ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਔਰ ਉਹਨਾਂ ਦੇ ਮੰਨਣੇ ਵਾਲੇ ਸੱਚੇ ਸੁੱਚੇ ਭਗਤਾਂ ਨੂੰ, ਸਭ ਨੂੰ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ। ਮੰਨਣੇ ਵਾਲਿਓ, ਵਿਸਾਖੀ ਮੰਨਣੇ ਵਾਲਿਓ ਹਰ ਮੰਨਣੇ ਵਾਲੇ ਲਈ ਵਰਦਾਨ ਆ। ਕਿਉਂ? ਕਿਉਂਕਿ ਵਾਢੀਆਂ ਦਾ ਟਾਈਮ ਵੀ ਆ ਜਾਂਦਾ ਕਣਕਾਂ ਦਾ ਹੈ। ਹਰੇਕ ਦੇ ਘਰਾਂ ਦੇ ਵਿੱਚ ਮੰਨਣੇ ਵਾਲਿਓ ਇੱਥੇ ਆ ਕੇ ਡਰਮਾਂ ਦੇ ਵਿੱਚ ਥੋੜਾ ਬਾਹਲਾ ਇਹ ਮਹਿਸੂਸ ਹੋਣ ਲੱਗ ਪੈਂਦਾ ਵੀ ਹੁਣ ਵਿੱਚ ਦਾਣੇ ਲਿਆਈਏ ਤੇ ਪਾਈਏ। ਇਹ ਸਾਰੀ ਸ਼ਾਬਾਸ਼ੀ ਉਹਨਾਂ ਨੂੰ ਜਾਂਦੀ ਆ ਜਿਹੜੇ ਮੰਨਣੇ ਵਾਲੇ ਉਹ ਕਿਸਾਨ ਖੇਤੀ ਕਰਦੇ ਆ, ਕਣਕਾਂ ਬੀਜਦੇ ਆ। ਕਿਸਾਨ ਆ ਚਾਹੇ ਉਹ ਕਿਸੇ ਧਰਮ ਦੇ ਬੰਦੇ ਆ, ਔਰ ਉਹ ਸਾਰੇ ਕਿਸਾਨਾਂ ਨੂੰ ਸਲਾਮ ਆ। ਔਰ ਲੱਖ ਦਾਤਾ ਸਿੱਧ ਵਲੀ ਦੇ ਮੋਹਰੇ ਮੇਰੀ ਦੁਆ ਆ, ਹਰ ਹਰ ਮਹਾਦੇਵ ਦੇ ਮੋਹਰੇ ਮੇਰੀ ਦੁਆ ਬੇਨਤੀ ਆ ਕਿ ਉਹ ਸਾਰੇ ਕਿਸਾਨਾਂ ਦੀਆਂ ਜਿਹੜੀਆਂ ਇਹ ਫਸਲਾਂ ਆ ਉਹ ਸਹੀ ਸਲਾਮਤ ਕੱਟ ਹੋ ਜਾਣ ਔਰ ਮੀਂਹ ਹਨੇਰੀ ਤੋਂ ਰੱਬ ਬਚਾ ਕੇ ਰੱਖੇ ਫਸਲਾਂ ਨੂੰ ਔਰ ਬੰਦਿਆਂ ਨੂੰ ਵੀ ਦੁੱਖਾਂ ਦੀ ਮੀਂਹ ਹਨੇਰੀ ਤੋਂ ਬਚਾ ਕੇ ਰੱਖੇ। ਕਿਉਂਕਿ ਮੰਨਣੇ ਵਾਲੋ, ਜਿਨ੍ਹਾਂ ਨੇ ਕਣਕਾਂ ਲਾਈਆਂ ਤੇ ਜਿਨ੍ਹਾਂ ਨੇ ਹੁਣ ਵੱਢਣੀਆਂ, ਉਹਨਾਂ ਦਾ ਜੀਵਨ ਅਰਥ 'ਚ ਆ। ਉਹਨਾਂ ਦੇ ਲਈ ਕੀ ਕਿਹਾ? ਕੀ ਹੋਇਆ ਬੰਦੇ ਨੇ ਜਨਮ ਲਿਆ, ਕੀ ਹੋਇਆ ਬੰਦੇ ਨੇ ਜਨਮ ਲਿਆ, ਜੇ ਕਦਰ ਜਨਮ ਦਾ ਪਾਇਆ ਨਾ। ਗੁਰੂਆਂ ਪੀਰਾਂ ਦੀ ਬੰਦਗੀ ਕਰਕੇ ਗੂੜਾ ਰੰਗ ਚੜਾਇਆ। ਇਹ ਹੈਗੇ ਅਰਥ, ਜਿਨ੍ਹਾਂ ਨੇ ਅਰਥ ਲਿਆ ਹੈ। ਜਿਨ੍ਹਾਂ ਨੇ ਦਾਰੂਆਂ ਪੀਣੀਆਂ, ਨਸ਼ੇ ਕਰਨੇ ਅੱਜ ਦੇ ਦਿਨ, ਉਹਨਾਂ ਦਾ ਵੀ ਅੱਜ ਤਿਉਹਾਰ ਆ। ਤੇ ਜਿਨ੍ਹਾਂ ਨੇ ਮੰਨਣੇ ਵਾਲੇ ਪੂਜਾ ਬੰਦਗੀ ਕਰਨੀ ਆ, ਨਹਾਉਣਾ ਆ, ਉਹਨਾਂ ਦਾ ਵੀ ਅੱਜ ਤਿਉਹਾਰ ਹੈ। ਔਰ ਬੜੀ ਖੁਸ਼ੀ ਹੁੰਦੀ ਆ। ਔਰ ਬਾਬਾ ਸਾਹਿਬ, ਆਹਾ, ਸੋਹਣਾ ਮੁਖੜਾ ਸੋਹਣੇ ਦਿਲਬਰ ਦਾ, ਦੁਨੀਆ ਤੋਂ ਨਿਆਰਾ ਕੀ ਆਖਾਂ।
ਉਹ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੀ ਇੱਕ ਕਵਾਲੀ, ਔਰ ਉਹਨਾਂ ਦਾ ਵੀ ਸੋਹਣਾ ਚਿਹਰਾ ਹੈ, ਉਹਨਾਂ ਨੂੰ ਵੀ ਸਲਾਮ ਆ। ਤੇ ਬਾਬਾ ਸਾਹਿਬ ਵੀ, ਜਿਨ੍ਹਾਂ ਨੇ ਮੰਨਣੇ ਵਾਲਿਓ, ਜਿਨ੍ਹਾਂ ਨੂੰ ਬੱਤੀ ਡਿਗਰੀਆਂ ਵਾਲੀ ਸਰਕਾਰ ਵੀ ਸਾਦੇ ਆ। ਪਤਾ ਨਹੀਂ ਮੈਂ ਉਹਨਾਂ ਬਾਰੇ ਪੜ੍ਹਿਆ ਤਾਂ ਹੈ ਨਹੀਂ, ਜਿੱਦਾਂ ਮਾੜਾ ਮੋਟਾ ਪਤਾ ਸੁਣਿਆ ਹੀ ਆ, ਜਾਂ ਮੈਂ ਪੜ੍ਹਨਾ ਆਉਂਦਾ ਹੁੰਦਾ ਤੇ ਮੈਂ ਪੜ੍ਹਦਾ, ਪਰ ਉਹਨਾਂ ਦਾ ਹੁਕਮ ਇਹੀ ਸੀ ਕਿ ਪੜ੍ਹੋ ਲਿਖੋ। ਇਸ ਕਰਕੇ ਮੰਨਣੇ ਵਾਲੋ ਪੜ੍ਹੋ ਲਿਖੋ। ਜਿਹੜੇ ਬੰਦੇ ਇਹ ਸੋਚ ਕੇ ਬੈਠੇ ਆ ਵੀ ਬਾਬੇ ਬਣਨ ਵਿੱਚ ਜ਼ਿਆਦਾ ਫਾਇਦਾ ਆ, ਮੰਨਣੇ ਵਾਲਿਓ ਇਹ ਗੱਲਾਂ 'ਚ ਨਾ ਪਾਓ। ਬਾਬਾ ਜਿਹੜਾ ਆ, ਇਹ ਬਣਨੇ ਲਈ ਕੋਈ ਪੜ੍ਹਾਈ ਨਹੀਂ ਕੀਤੀ ਜਾਂਦੀ, ਕੋਈ ਡਿਗਰੀ ਨਹੀਂ ਚਾਹੀਦੀ। ਜਿਹਨੇ ਬਾਬੇ ਬਣਨਾ, ਉਹਨੂੰ ਰੱਬ ਨੇ ਪੈਦਾ ਹੀ ਬਾਬੇ ਕੀਤਾ ਆ, ਤੇ ਉਹਨੇ ਬਣਨਾ ਵੀ ਬਾਬੇ ਹੀ ਹੁੰਦਾ, ਜਿੱਦਾਂ ਕਿ ਮੈਂ, ਠੀਕ ਆ। ਧੱਕੇ ਨਾਲ ਤੁਸੀਂ ਕਿਸੇ ਵੀ ਫੀਲਡ ਵਿੱਚ ਜਾ ਨਹੀਂ ਸਕਦੇ। ਇਸ ਕਰਕੇ ਚੰਗੇ ਕੰਮ ਕਰੋ, ਖੁਸ਼ੀਆਂ 'ਚ ਰਿਹਾ ਕਰੋ, ਹੱਸਦੇ ਵਸਦੇ ਰਹੋ, ਨਿੰਦਿਆ ਨਾ ਕਰੋ, ਚੁਗਲੀਆਂ ਨਾ ਕਰੋ। ਜਿਨ੍ਹਾਂ ਦਾ ਸ਼ਿਕਵਾ ਇਹ ਆ ਕਿ ਬਾਬਾ ਜੀ ਤੁਸੀਂ ਫੇਸਬੁੱਕ ਤੇ ਫੋਨ ਨਹੀਂ ਚੁੱਕਿਆ, ਉਹ ਮੰਨਣੇ ਵਾਲਿਓ, ਮੈਂ ਫੇਸਬੁੱਕ ਨਹੀਂ ਚਲਾਉਂਦਾ ਹੈਗਾ, ਮੰਨੋ ਗੱਲ। ਮੈਂ ਅੱਜ ਆਪਣੇ ਪੀਰਾਂ ਦੀ ਨਾਮ ਲੈ ਕੇ ਕਹਿੰਦਾ ਆ, ਮੇਰੇ ਫੋਨ ਦੇ ਵਿੱਚ ਫੇਸਬੁੱਕ ਨਹੀਂ ਹੈ। ਮੇਰੀ ਫੇਸਬੁੱਕ ਤਾਂ ਜਿਹੜੀ ਸੰਗਤ ਆ ਜਾਂਦੀ ਭਲਾ ਦੇਖ, ਜਿਹੜੇ ਦੇਖਦੇ ਆ ਉਹ, ਕਈਆਂ ਗਾਉਣ ਵਾਲਿਆਂ ਨੇ ਚੈਨਲ ਬਣਾਇਆ ਆ, ਕਈਆਂ ਸਟੂਡੈਂਟਾਂ ਨੇ ਚੈਨਲ ਬਣਾਇਆ, ਕਈ ਕਈਆਂ ਹੋਰਾਂ ਨੇ ਚੈਨਲ ਬਣਾਇਆ, ਸਿਰਫ ਉਹਨੂੰ ਦੱਸਦੇ ਹੁੰਦੇ ਆ। ਮੈਂ ਕਦੀ ਆਪਣੀ ਫੇਸਬੁੱਕ ਨਹੀਂ ਦੇਖੀ। ਔਰ ਮੈਂ ਅੱਜ ਤੱਕ ਮੰਨਣੇ ਵਾਲੋ ਯੂਟਿਊਬ ਤੇ ਔਰ ਫੇਸਬੁੱਕ ਤੇ ਢਾਈ ਤਿੰਨ ਲੱਖ ਤੋਂ ਜ਼ਿਆਦਾ ਕਥਾ ਕਰ ਚੁੱਕਿਆ ਹੈ। ਔਰ ਇਹੀ ਇਹੀ ਕਰਨ ਮੈਂ ਦੁਨੀਆ ਤੇ ਆਇਆ। ਜਿਹੜੇ ਲੋਕੀ ਮੈਨੂੰ ਚੰਗਾ ਕਹਿੰਦੇ ਆ, ਉਹਨਾਂ ਨੂੰ ਵੀ ਸਲਾਮ ਸਤਿ ਸ਼੍ਰੀ ਅਕਾਲ ਆ। ਜਿਹੜੇ ਮਾੜਾ ਕਹਿੰਦੇ ਆ, ਉਹਨਾਂ ਦੇ ਲਈ ਮੈਂ ਇੱਕ ਗੱਲ ਕਹਿ ਦੇਵਾਂ। ਇੱਕ ਕੰਮ ਜੱਗ ਵਿੱਚ ਚੰਗਾ ਕੀਤਾ, ਇੱਕ ਕੰਮ ਜੱਗ ਵਿੱਚ ਚੰਗਾ ਕੀਤਾ, ਹੋ ਗੁਰੂਆਂ ਪੀਰਾਂ ਨਾਲ ਅੱਖੀਆਂ ਲਾਈਆਂ ਜੀ। ਥੋੜ੍ਹੇ ਜਿਹੇ ਲੋਕ ਮੈਨੂੰ ਤਾਨੇ ਦੇਵਣ, ਉਹ ਮੈਨੂੰ ਅਰਸ਼ੋਂ ਮਿਲਣ ਵਧਾਈਆਂ ਜੀ। ਮੰਨਣੇ ਵਾਲਿਓ, ਮੈਨੂੰ ਕੱਲ੍ਹ ਕਹਿੰਦੇ ਬਾਬਾ ਜੀ ਤੁਹਾਡਾ ਸੁਰ ਨਹੀਂ ਸਹੀ ਲੱਗਾ। ਹੈਂ। ਮੈਂ ਤਾਂ ਮੰਨਣੇ ਵਾਲਿਓ ਨਾ ਮੈਨੂੰ ਗਾਇਕੀ ਆਉਂਦੀ ਆ ਤੇ ਨਾ ਮੈਨੂੰ ਸੁਰਾਂ ਦਾ ਪਤਾ। ਕੱਲ੍ਹ ਮੰਨਣੇ ਵਾਲਿਓ ਕਥਾ ਲੰਬੀ ਸੀ ਕੀਤੀ, ਔਰ ਮੈਂ ਮੰਨਣੇ ਵਾਲੋ ਨੀਂਦਾ ਵੀ ਸੀ, ਔਰ ਮੈਂ ਮੰਨਣੇ ਵਾਲਿਓ ਇਹ ਦੇਸੀ ਘੇ ਦੀ ਕੋਈ ਚੀਜ਼ ਬਣੀ ਹੋਈ ਸੀਗੀ, ਮੈਂ ਆਪ ਹੀ ਬਣਾਈ ਸੀ, ਉਹ ਫਰਿੱਜ 'ਚੋਂ ਰੱਖ ਕੇ ਇੱਦਾਂ ਹੀ ਖਾ ਲਈ, ਉਹਨਾਂ ਉੱਥੇ ਗਲਾ ਮੇਰਾ ਬੈਠ ਗਿਆ ਸੀ। ਹੈਂ। ਤੇ ਮੈਨੂੰ ਬਹੁਤਿਆਂ ਨੇ ਕਿਹਾ ਬਾਬਾ ਜੀ ਕੱਲ੍ਹ ਤੁਸੀਂ ਗਾਇਆ ਸੀ ਜਾਂ ਟਿੱਕੀਆਂ ਬਣਾਉਂਦੇ ਸੀ ਤੇ ਸੁਰ ਨਹੀਂ ਲੱਗਾ। ਮੈਂ ਕਿਹਾ ਕੋਈ ਨਹੀਂ, ਮੈਂ ਸਵੇਰੇ ਸੁਰ ਲਾਊਂਗਾ। ਹੁਣ ਮੰਨਣੇ ਵਾਲਿਓ ਸਵੇਰਾ ਵੀ ਨਿਕਲ ਗਿਆ, ਸ਼ਾਮਾਂ ਪੈ ਗਈਆਂ। ਔਰ ਤੁਸੀਂ ਰਾਜੀ ਰਹੋ, ਵਸਦੇ ਰਹੋ, ਖੁਸ਼ ਰਹੋ। ਔਰ ਮੰਨਣੇ ਵਾਲਿਓ ਅੱਜ ਦੇ ਤਿਉਹਾਰ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ ਆ। ਔਰ ਰਾਜੀ ਵਸਦੇ ਰਹੋ, ਭਲਾ ਹੋਵੇ। ਔਰ ਹਰੇਕ ਬੰਦਾ ਇਨਸਾਨ ਮੰਨਣੇ ਵਾਲਿਓ ਗਰਮੀਆਂ ਨੂੰ ਮੀਂਹ ਮੰਗਦਾ ਆ, ਉਹ ਚੰਗੇ ਇਨਸਾਨ ਆ ਜਿਹੜੇ ਇਹ ਕਹਿੰਦੇ ਬਾਬਾ ਜੀ ਅਜੇ ਮੀਂਹ ਨਾ ਪਵੇ, ਹਜੇ ਕਣਕ ਵੱਢਣ ਵਾਲੀ ਪਈ। ਜਾਨਵਰ ਵੀ ਅਰਦਾਸਾਂ ਕਰਦੇ ਆ, ਮੋਰ ਵੀ ਅਰਦਾਸਾਂ ਕਰਦੇ ਆ ਕਿ ਜਿੱਦਣ ਕਣਕਾਂ ਵੱਢ ਹੋ ਗਈਆਂ ਉਦਣ ਅਸੀਂ ਪੈਲ ਪਾ ਕੇ ਨੱਚਾਂਗੇ, ਉਦੋਂ ਪਹਿਲਾਂ ਨਹੀਂ। ਇਸ ਕਰਕੇ ਜਿਹੜੇ ਥੋੜੇ ਜਿਹੇ ਇਨਸਾਨ ਬੁਰਾ ਸੋਚਦੇ ਆ, ਉਹ ਬੁਰਾ ਨਾ ਸੋਚਣ, ਚੰਗਾ ਕੰਮ ਕਰਨ, ਗੁਰੂਆਂ ਪੀਰਾਂ ਨੂੰ ਮੰਨਣ, ਦੇਵੀ ਦੇਵਤਿਆਂ ਨੂੰ ਮੰਨਣ। ਮੈਂ ਮੰਨਣੇ ਵਾਲੋ ਆਪਣੇ ਘਰ ਦੇ ਵਿੱਚ ਨਾ ਫੁੱਲ ਲਾਏ ਆ ਰੰਗ ਬਰੰਗੇ, ਮੈਂ ਉਹਨਾਂ ਦੀ ਬੜੀ ਰੱਖਿਆ ਕਰਦਾ ਰਹਿੰਦਾ ਹੈ ਵੀ ਮੈਂ ਆਹ ਵੀ ਦੇਖ ਲਵਾਂ, ਮੈਂ ਇੱਥੋਂ ਆਹ ਵੀ ਸਾਂਭ ਲਵਾਂ। ਉੱਥੇ ਬਾਹਰ ਸਾਡੀ ਜ਼ਮੀਨ ਆ, ਉੱਥੇ ਮੰਨਣੇ ਵਾਲੋ ਜਿਹੜੀਆਂ ਚੀਜ਼ਾਂ ਲਾਈਆਂ ਉਹ ਬਾਰ-ਬਾਰ ਫੋਨ ਤੇ ਪੁੱਛਦਾ ਸਭ ਠੀਕ ਆ, ਤੁਸੀਂ ਗੇੜਾ ਮਾਰਿਆ ਸੀ, ਇੱਦਾਂ ਸਭ ਚੈੱਕ ਕਰਦਾ। ਤੇ ਜਿਨ੍ਹਾਂ ਕਿਸਾਨਾਂ ਨੇ